ਦੌਲਤ ਗਈ ਤਾਂ ਕੁਛ ਨਾ ਵਿਗੜੇ, ਮਨ ਸਮਝਾ ਲਾਂਗੇ। ਹੱਥ ਪੈਰ ਨਾ ਰਹੇ ਤਾਂ ਕਿੱਥੋਂ ਨੋਟ ਕਮਾ ਲਾਂਗੇ। ਆਖਰ ਖਾਦੀ ਕਮਾਉਣੀ ਚੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਤੁਹਾਡੀ ਉਮਰ ਸਤੱਤਰ ਅਠੱਤਰ ਸਾਲ ਦੇ ਕਰੀਬ ਹੈ। ਜਿਵੇਂ ਮੈਂ ਆਲੇ ਦੁਆਲੇ ਤੁਹਾਡੀ ਜਾਣਕਾਰੀ ਮਿਲੀ ਕਿ ਤੁਸੀਂ ਤਕਰੀਬਨ ਪੰਜਾਹ ਕਿਲੋਮੀਟਰ ਡੇਲੀ ਸਾਈਕਲ ਚਲਾਉਂਦੇ ਹੋ।
ਇਹ ਘੱਟੋ ਘੱਟ ਹਾਂ, ਹਰ ਵਿੱਚ ਚੁੱਕ ਮੈਂ ਆਉਂਦਾ ਤੇ ਵੀਹ ਪੱਚੀ ਕਿਲੋਮੀਟਰ ਆਉਣ ਜਾਂ ਇੰਨਾ ਜਾਣ, ਚਾਲੀ ਕਿਲੋ, ਘੱਟੋ ਘੱਟ ਚਾਲੀ ਕਿਲੋਮੀਟਰ ਰੋਜ਼ ਦੀ ਸਰਵਿਸ ਹੈ ਸਾਈਕਲ ਦੀ।
ਤੁਸੀਂ ਸਰੀਰਕ ਪੱਖੋਂ ਬਿਲਕੁਲ ਤੰਦਰੁਸਤ ਹੋ, ਪਰ ਤੁਸੀਂ ਭਾਵੁਕ ਕਿਉਂ ਹੋ, ਪਹਿਲਾਂ ਇਹ ਦੱਸੋ।
ਬਸ ਬਸ ਬਸ।
ਫਿਰ ਫਿਰ ਤੁਹਾਨੂੰ, ਤੁਸੀਂ ਸਰੀਰਕ ਤੰਦਰੁਸਤ ਹੋ, ਬੇਟੀਆਂ ਤੁਸੀਂ ਵਿਆਹਤੀਆਂ, ਫਿਰ ਤੁਹਾਨੂੰ ਕਿਸ ਚੀਜ਼ ਦਾ ਦੁੱਖ ਕਰਦਾ? ਤਾਂ ਤੁਹਾਨੂੰ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਕਿ
ਕੋਈ ਅਖੀਰਲੀ ਉਮਰ ਹੈ, ਆਰਾਮ ਕਰਨ ਦੀ, ਮੈਂ ਕੰਮ ਕਰ ਰਿਹਾ।
ਤੁਸੀਂ ਆਪਣੀ ਸਾਈਕਲ ਦਾ ਨਾਮ ਵੀ ਕਹਿੰਦੇ B M W ਰੱਖਿਆ ਹੋਇਆ।
ਹਾਂਜੀ।
ਦੱਸੋ, ਦੱਸੋ।
ਲੋਕੀ ਪੁੱਛਦੇ ਨੇ, ਮੈਂ ਕਿਹਾ ਮੇਰੀ B M W ਹੈਗੀ ਹੈ ਬਸ। ਮੈਂ ਬਿਲਕੁਲ ਫਿੱਟ ਹਾਂ, ਬਸ ਬਸ ਕੋਈ ਤਕਲੀਫ ਨਹੀਂ, ਕੋਈ ਸ਼ੂਗਰ ਨਹੀਂ, ਕੋਈ ਬੀਪੀ ਹਾਈ ਨਹੀਂ, ਕੋਈ ਥੱਲੇ ਨਹੀਂ, ਕੁਛ ਨਹੀਂ ਹੈਗਾ ਮੇਰਾ। ਬਸ ਬਸ ਸਿੰਪਲ ਦੋ ਫੁਲਕੇ ਸਵੇਰੇ, ਦੋ ਦੁਪਹਿਰੇ, ਬਸ। ਮੈਂ ਤਾਂ ਕਹਿੰਦਾ ਸਾਈਕਲ ਚਲਾਓ ਜੀ, ਜਿੰਮ ਵੀ ਜਾਣ ਦੀ ਕੋਈ ਜ਼ਰੂਰਤ ਨਹੀਂ ਜੀ। ਹੁਣ ਬਾਈ ਨੰਬਰ ਦਾ ਪੁਲ ਕਿੰਨਾ ਉੱਚਾ ਹੈਗਾ, ਮੈਂ ਪੰਜ ਮਿੰਟ ਲਾਉਂਦਾ ਪਾਰ ਕਰਨ। ਮੇਰੇ ਘਰ ਦੇ ਮੈਨੂੰ ਗੁੱਸੇ ਸੀ, ਆਉਣ ਦੀ ਕੋਈ ਜ਼ਰੂਰਤ ਨਹੀਂ, ਰਾਤ ਨੂੰ ਉੱਥੇ ਸੋ ਜਾ ਕਰ। ਮੈਂ ਕਿਹਾ ਨਹੀਂ, ਮੈਂ ਰਾਤ ਨੂੰ ਘਰ ਹੀ ਆਉਣਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ news n punjabi ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਗੁਰਦਾਸ ਮਾਨ ਦੇ ਇੱਕ ਗੀਤ ਦੀਆਂ ਬੜੀਆਂ ਖੂਬਸੂਰਤ ਲਾਈਨਾਂ ਹੈ। ਦੌਲਤ ਗਈ ਤਾਂ ਕੁਛ ਨਾ ਵਿਗੜੇ, ਮਨ ਸਮਝਾ ਲਾਂਗੇ। ਹੱਥ ਪੈਰ ਨਾ ਰਹੇ ਤਾਂ ਕਿੱਥੋਂ ਨੋਟ ਕਮਾ ਲਾਂਗੇ। ਆਖਰ ਖਾਦੀ ਕਮਾਉਣੀ ਚੂਰੀ ਹੈ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਦੋਸਤੋ, ਅਜੋਕੇ ਯੁੱਗ ਦੇ ਵਿੱਚ ਇਨਸਾਨ ਨੇ ਤਕਨੀਕੀ ਰੂਪ 'ਚ ਬੜੀ ਤਰੱਕੀ ਕੀਤੀ ਹੈ, ਪਰ ਕਿਤੇ ਨਾ ਕਿਤੇ ਸਿਹਤ ਪੱਖੋਂ ਇਨਸਾਨ ਜਿਹੜਾ ਸਰੀਰ ਹੈ ਉਹ ਕਮਜ਼ੋਰ ਹੋਇਆ, ਕਿਉਂਕਿ ਨਿਤ ਨਵੀਆਂ ਬਿਮਾਰੀਆਂ, ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਭਾਰੀ ਸੰਖਿਆ ਦੇ ਵਿੱਚ ਆਮਦ, ਇਹ ਚੀਜ਼ਾਂ ਦੱਸਦੀਆਂ ਕਿ ਕਿਤੇ ਨਾ ਕਿਤੇ ਇਨਸਾਨ ਨੇ ਤਰੱਕੀ ਦੇ ਨਾਲ ਨਾਲ ਆਪਣੇ ਲਈ ਜਿਹੜੇ ਕੁਦਰਤੀ ਸੋਮੇ ਆ ਉਹਨਾਂ ਦਾ ਨੁਕਸਾਨ ਕੀਤਾ ਔਰ ਆਪਣੇ ਸਰੀਰ ਨਾਲ ਵੀ ਕਿਤੇ ਨਾ ਕਿਤੇ ਖਿਲਵਾੜ ਕੀਤਾ। ਤਾਂ ਜਿਹਦਾ ਅੱਜ ਦੀ ਜ਼ਿੰਦਗੀ ਵਿੱਚ ਸਿਹਤ ਵੱਲੋਂ ਜਿਹੜਾ ਬੰਦਾ ਬਿਲਕੁਲ ਤੰਦਰੁਸਤ ਹੈ, ਤਾਂ ਸਮਝ ਲਓ ਕਿ ਉਹੀ ਬੰਦਾ ਅਮੀਰ ਹੈ। ਅੱਜ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਾਵਾਂਗੇ ਜਿਨ੍ਹਾਂ ਦੀ ਤਕਰੀਬਨ ਉਮਰ ਅੱਸੀ ਕੁ ਸਾਲ ਹੈ। ਸਾਡੇ ਨਾਲ ਗੁਰਬਖਸ਼ ਸਿੰਘ ਜੀ ਹੈਗੇ ਆ, ਆਓ ਇਹਨਾਂ ਨਾਲ ਮਿਲਵਾਉਂਦੇ ਹਾਂ। ਇਹਨਾਂ ਨੂੰ ਤਕਰੀਬਨ ਤਕਰੀਬਨ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਅੱਸੀ ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ ਔਰ ਤਕਰੀਬਨ ਇਹ ਵੀਹ ਕਿਲੋਮੀਟਰ ਆਉਣ, ਵੀਹ ਕਿਲੋਮੀਟਰ ਜਾਣ, ਪੰਜਾਹ ਕਿਲੋਮੀਟਰ ਦੇ ਕਰੀਬ ਇਹ ਸਾਈਕਲ ਚਲਾ ਕੇ ਆਪਣੇ ਕੰਮ ਤੇ ਆਉਂਦੇ ਆ, ਪ੍ਰਾਈਵੇਟ ਨੌਕਰੀ ਕਰਦੇ ਆ। ਇਹਨਾਂ ਨਾਲ ਮਿਲਦੇ ਆ। ਸਰੀਰਕ ਪੱਖੋਂ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਹੈ, ਜਿਵੇਂ ਇਹਨਾਂ ਨੇ ਦੱਸਿਆ ਹੈਗਾ। ਇਹਨਾਂ ਨਾਲ ਮਿਲਣਾ ਮਿਲਾਉਂਦੇ ਗੁਰਬਖਸ਼ ਸਿੰਘ ਨਾਲ। ਤੁਹਾਡਾ ਚੈਨਲ ਤੇ ਬੜਾ ਬੜਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਗੁਰਬਖਸ਼ ਸਿੰਘ ਜੀ, ਤੁਸੀਂ ਤੁਹਾਡੀ ਉਮਰ ਸਤੱਤਰ ਅਠੱਤਰ ਸਾਲ ਦੇ ਕਰੀਬ ਹੈ। ਜਿਵੇਂ ਮੈਂ ਆਲੇ ਦੁਆਲੇ ਤੁਹਾਡੀ ਜਾਣਕਾਰੀ ਮਿਲੀ ਕਿ ਤੁਸੀਂ ਤਕਰੀਬਨ ਪੰਜਾਹ ਕਿਲੋਮੀਟਰ ਡੇਲੀ ਸਾਈਕਲ ਚਲਾਉਂਦੇ ਹੋ। ਸਰੀਰਕ ਪੱਖੋਂ ਕਿਵੇਂ ਹੋ?
ਬਿਲਕੁਲ ਠੀਕ ਆ ਜੀ, ਬਿਲਕੁਲ ਠੀਕ ਆ, ਬਿਲਕੁਲ ਫਿੱਟ ਆ ਮੈਂ।
ਨੌਕਰੀ ਕਰਨ ਆਉਂਦੇ, ਕਿੰਨੀ ਦੂਰੋਂ ਆਉਂਦੇ ਹੋ ਰੋਜ਼? ਤੁਹਾਡਾ ਕੀ ਰੂਟੀਨ ਕੀ ਹੈ?
ਇਹ ਘੱਟੋ ਘੱਟ ਹਰ ਵਿੱਚ ਚੁਰਤ ਮੈਂ ਉਰੇ ਆਉਂਦਾ ਤੇ ਵੀਹ ਪੱਚੀ ਕਿਲੋਮੀਟਰ ਆਉਣ ਜਾਂ ਇੰਨਾ ਜਾਣ, ਚਾਲੀ ਕਿਲੋ ਘੱਟੋ ਘੱਟ ਚਾਲੀ ਕਿਲੋਮੀਟਰ ਰੋਜ਼ ਦੀ ਸਰਵਿਸ ਹੈ ਸਾਈਕਲ ਦੀ। ਤੇ ਮੈਨੂੰ ਵੀਹ ਸਾਲ ਹੋ ਗਿਆ ਜੀ।
ਇੱਥੇ ਵੀਹ ਸਾਲ ਨੌਕਰੀ ਕਰਦੇ ਨੂੰ ਹੋ ਗਏ। ਤੇ ਪਹਿਲਾਂ ਕੀ ਕਰਦੇ ਸੀ?
ਦੁਕਾਨਦਾਰੀ ਆਪਣੀ ਨਾਭੇ।
ਤੁਸੀਂ ਭਾਵੁਕ ਕਿਉਂ ਹੋ ਰਹੇ ਹੋ? ਮੈਂ ਤਾਂ ਅਸੀਂ ਤਾਂ ਤੁਹਾਡੀ ਇੱਕ ਸਟੋਰੀ ਨਾਲ ਦਰਸ਼ਕਾਂ ਨੂੰ ਤਾਂ ਰੂਬਰੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਰੀਰਕ ਪੱਖੋਂ ਬਿਲਕੁਲ ਤੰਦਰੁਸਤ ਹੋ, ਪਰ ਤੁਸੀਂ ਭਾਵੁਕ ਕਿਉਂ ਹੋਏ, ਪਹਿਲਾਂ ਇਹ ਦੱਸੋ।
ਬਸ ਵੈਸੇ ਵੈਸੇ ਹੀ।
ਕੋਈ ਦਿਲ ਵਿੱਚ ਕੋਈ ਗੱਲ ਹੈ? ਕੋਈ ਗੱਲ ਨਹੀਂ, ਖੁੱਲ ਕੇ ਦੱਸੋ ਤੁਸੀਂ।
ਕੋਈ ਗੱਲ ਨਹੀਂ।
ਅੱਛਾ।
ਕੋਈ ਮੇਰਾ ਹਸਬੈਂਡ ਨਹੀਂ ਹੈਗਾ।
ਅੱਛਾ।
ਦੋਨੋਂ ਬੇਟੇ ਨੇ ਮੇਰੇ ਬਸ।
ਦੋ ਦੋ ਅੱਛਾ, ਦੋ ਬੇਟੀਆਂ, ਉਹ ਮੈਰਿਡ ਹੈ?
ਬੇਟੀਆਂ। ਹਾਂਜੀ।
ਫਿਰ ਫਿਰ ਤੁਹਾਨੂੰ, ਤੁਸੀਂ ਸਰੀਰਕ ਤੰਦਰੁਸਤ ਹੋ ਤੇ ਬੇਟੀਆਂ ਤੁਸੀਂ ਵਿਆਹਤੀਆਂ, ਫਿਰ ਤੁਹਾਨੂੰ ਕਿਸ ਚੀਜ਼ ਦਾ ਦੁੱਖ ਕਰਦਾ? ਅਸੀਂ ਤਾਂ ਤੁਹਾਨੂੰ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਕਿ
ਦੇਖੋ ਜੀ, ਅਖੀਰਲੀ ਉਮਰ ਹੈ ਆਰਾਮ ਕਰਨ ਦੀ, ਮੈਂ ਆਹ ਕੰਮ ਕਰ ਰਿਹਾ।
ਅੱਛਾ, ਸਿਰਫ ਇਹ ਦੁੱਖ ਹੈ। ਪਰ ਇਹ ਇਸ ਨਾਲ ਦੀ ਦੇਖੋ, ਉਹ ਕੋਈ ਗੱਲ ਨਹੀਂ, ਇਹ ਪਰਮਾਤਮਾ ਦੀ ਬਣਾਈ ਹੋਈ ਖੇਡ ਹੈ, ਇਸ ਨੂੰ ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਤੁਸੀਂ ਇਸ ਗੱਲ ਨੂੰ ਵੀ ਮੰਨੋ ਕਿ ਤੁਸੀਂ ਇਸ ਉਮਰ ਦੇ ਵਿੱਚ ਵੀ ਆ ਕੇ ਤੁਹਾਨੂੰ ਕੋਈ ਰੋਗ ਨਹੀਂ ਹੈ, ਤੁਹਾਨੂੰ ਕੋਈ ਬੀਪੀ, ਸ਼ੂਗਰ, ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੈ। ਅੱਛਾ, ਇਹਦਾ ਕਾਰਨ ਕੀ ਹੈ?
ਮੈਂ ਸਿੰਪਲ ਖਾਣਾ ਖਾਣਾ ਬਸ, ਬਿਲਕੁਲ ਕਿਸੇ ਤਰ੍ਹਾਂ ਦਾ ਐਬ ਨਹੀਂ ਹੈਗਾ ਮੇਰੇ ਅੰਦਰ ਬਸ।
ਅੱਛਾ ਅੱਛਾ, ਤੁਸੀਂ ਕਿਸੇ ਤਰ੍ਹਾਂ ਦਾ ਕੋਈ ਐਬ ਨਹੀਂ ਕਰਦੇ?
ਕੋਈ ਐਬ ਨਹੀਂ ਹੈਗਾ, ਸਿੰਪਲ ਖਾਣਾ ਬਸ, ਸਿੰਪਲ ਜ਼ਿੰਦਗੀ ਹੈ ਮੇਰੀ, ਸਿੰਪਲ ਜ਼ਿੰਦਗੀ ਹੈ ਬਸ।
ਔਰ ਔਰ ਤੇ ਸਾਈਕਲ ਬਾਰੇ ਤੁਸੀਂ ਕਿਉਂ ਦੱਸਦੇ ਹੋ? ਤੁਹਾਡੀ ਸਾਈਕਲ ਬੜੀ ਮਸ਼ਹੂਰ ਹੋਈ ਵੀ ਅੱਜ ਕੱਲ੍ਹ।
ਤੁਸੀਂ ਆਪਣੀ ਸਾਈਕਲ ਦਾ ਨਾਮ ਵੀ ਕਹਿੰਦੇ B M W ਰੱਖਿਆ ਹੋਇਆ।
ਹਾਂਜੀ ਹਾਂਜੀ।
ਤੇ ਦੱਸੋ ਦੱਸੋ।
ਲੋਕੀ ਪੁੱਛਦੇ ਨੇ, ਮੈਂ ਕਿਹਾ ਮੇਰੀ B M W ਹੈਗੀ ਹੈ ਬਸ। ਹਰ ਦੋ ਸਾਲ ਬਾਅਦ ਮੈਂ ਸਾਈਕਲ ਚੇਂਜ ਕਰ ਲੈਂਦਾ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਸਾਈਕਲ ਬਦਲ ਕੇ ਨਵੀਂ ਲੈ ਕੇ ਆਉਣਾ ਬਸ, ਕਿ ਮੈਨੂੰ ਤੰਗ ਨਾ ਕਰੇ ਰਸਤੇ 'ਚ, ਸਫ਼ਰ ਮੇਰਾ ਲੰਬਾ ਹੈਗਾ, ਕਿ ਮੈਨੂੰ ਰਸਤੇ ਤੋਂ ਕੋਈ ਦੁੱਖ ਤਕਲੀਫ ਨਾ ਹੋਵੇ ਬਸ ਸਾਈਕਲ ਦੀ।
ਹਾਂ, ਅੱਛਾ ਅੱਛਾ। ਭਾਵੁਕ ਹੋਏ ਆ ਗੁਰਬਖਸ਼ ਸਿੰਘ ਜੀ। ਪਹਿਲਾਂ ਅਸੀਂ ਜਦੋਂ ਮਿਲੇ ਹਾਂ ਤਾਂ ਬੜੇ ਖੁਸ਼ ਸੀਗੇ ਵੀ ਚਲੋ ਇਹ ਕੋਈ ਚੈਨਲ ਮੈਨੂੰ ਕਵਰ ਕਰਨ ਆਇਆ, ਕਿਉਂਕਿ ਸਾਡਾ ਪੱਤਰਕਾਰਤਾ ਦਾ ਇੱਕ ਜਿਹੜਾ ਕਹਿਣ ਦੀ ਹੈ ਕਿ ਅਸੀਂ ਜਿੱਥੇ ਲੋਕਾਂ ਨੂੰ ਸਮਾਜਿਕ ਬੁਰਾਈਆਂ ਨਾਲ ਜਾਗਰੂਕ ਕਰਨਾ ਹੁੰਦਾ ਜਾਂ ਸਰਕਾਰ ਜਾਂ ਪ੍ਰਸ਼ਾਸਨ ਦੀਆਂ ਖੂਬੀਆਂ ਦੱਸਣਾ ਹੁੰਦਾ, ਉੱਥੇ ਦਾ ਕਿਤੇ ਨਾ ਕਿਤੇ ਸਾਡਾ ਇਹ ਵੀ ਫਰਜ਼ ਹੈ ਕਿ ਇਹ ਜਿਹੜੇ ਜਿਹੜੇ ਲੋਕ ਹੈਗੇ ਆ, ਚਾਹੇ ਉਹ ਜ਼ਰੂਰਤਮੰਦ ਹੈ ਚਾਹੇ ਸਿਹਤ ਪੱਖੋਂ ਜਿਸ ਤਰ੍ਹਾਂ ਦੇ ਵੀ, ਇਹ ਦੱਸਣਾ ਵੀ ਜ਼ਰੂਰੀ ਹੈ ਕਿ ਸਮਾਜ ਵਾਸਤੇ ਇੱਕ ਦਿਸ਼ਾ ਦਿਖਾਉਣ ਵਾਲੇ ਆ। ਅੱਜ ਕੱਲ੍ਹ ਲੱਖਾਂ ਨੌਜਵਾਨ ਹੈਗੇ ਜਿਹੜੇ ਜਿੰਮ ਦੇ ਵਿੱਚ ਜਾ ਕੇ ਪਸੀਨਾ ਵਹਾਉਂਦੇ ਆ, ਪ੍ਰੋਟੀਨ ਖਾਂਦੇ ਆ, ਪਤਾ ਨਹੀਂ ਕੀ ਕੀ ਖਾਂਦੇ ਆ, ਪਰ ਇਹ ਸਿੰਪਲ ਰੋਟੀ ਖਾ ਕੇ ਔਰ ਚਾਲੀ ਪੰਜਾਹ ਕਿਲੋਮੀਟਰ ਸਾਈਕਲ, ਇਹਨਾਂ ਦਾ ਸ਼ੌਂਕ ਹੈ ਇਹਨਾਂ ਨੂੰ ਸਾਈਕਲ ਚਲਾਉਣ ਦਾ। ਇਹਨਾਂ ਨਾਲ ਇਹਨਾਂ ਤੋਂ ਫਿਰ ਇੱਕ ਵਾਰ ਗੱਲ ਜੁੜਾਂਗੇ, ਦੁਬਾਰਾ ਨਾਲ ਗੱਲ ਕਰਾਂਗੇ। ਪਰ ਸਾਈਕਲ ਚਲਾ ਕੇ ਤੰਦਰੁਸਤ ਹੈ, ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਰੀਰਕ ਕੋਈ ਬਿਮਾਰੀ ਨਹੀਂ ਹੈਗੀ। ਇੱਕ ਵਾਰ ਫਿਰ ਜੁੜਦੇ ਹਾਂ ਗੁਰਬਖਸ਼ ਜੀ। ਗੁਰਬਖਸ਼ ਜੀ, ਤੁਹਾਨੂੰ ਲੱਖਾਂ ਲੋਕ ਦੇਖ ਰਹੇ ਆ, ਭਾਵੁਕ ਨਾ ਹੋ, ਉਹ ਉਸ ਮੈਟਰ ਤੇ ਵੀ ਆਪਾਂ ਗੱਲ ਕਰ ਲਾਂਗੇ, ਪਰ ਤੁਸੀਂ ਪਹਿਲਾਂ ਆਪਣੀ ਸਿਹਤ ਬਾਰੇ ਦੱਸੋ। ਕਦੀ ਮੈਂਨੇ ਸੁਣਿਆ ਸੀਗਾ ਤੁਸੀਂ ਡਾਕਟਰ ਕੋਲ ਜਾਂਦੇ ਹੋ, ਰੂਟੀਨ ਚੈੱਕਅਪ ਕਰਾਇਆ, ਕਦੀ ਸ਼ੂਗਰ ਜਾਂ ਬੀਪੀ ਦੀ ਕਦੀ ਪ੍ਰੋਬਲਮ ਨਹੀਂ ਹੈ?
ਬਿਲਕੁਲ ਨਹੀਂ, ਬਿਲਕੁਲ ਨਹੀਂ ਹੈਗੀ, ਮੈਨੂੰ ਕਿਸੇ ਚੀਜ਼ ਦੀ ਤਕਲੀਫ ਨਹੀਂ ਹੈਗੀ, ਬਸ ਮੈਂ ਬਿਲਕੁਲ ਫਿੱਟ ਹਾਂ, ਬਸ ਬਸ ਕੋਈ ਤਕਲੀਫ ਨਹੀਂ ਹੈਗੀ, ਕੋਈ ਸ਼ੂਗਰ ਨਹੀਂ, ਕੋਈ ਬੀਪੀ ਹਾਈ ਨਹੀਂ, ਕੋਈ ਥੱਲੇ ਨਹੀਂ, ਕੁਛ ਨਹੀਂ ਹੈਗਾ ਮੇਰਾ, ਬਸ ਬਸ ਸਿੰਪਲ ਦੋ ਫੁਲਕੇ ਸਵੇਰੇ, ਦੋ ਦੁਪਹਿਰੇ, ਬਸ।
ਅੱਛਾ, ਔਰ ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਕਰਦੇ?
ਕੋਈ ਕੁਛ ਵੀ ਨਹੀਂ ਹੈਗਾ ਜੀ ਮੈਨੂੰ। ਠੀਕ ਹੈ, ਮੈਂ ਜ਼ਰੂਰ ਥੱਕ ਜਾਣਾ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ, ਮੈਂ ਹਲਕਾ ਜਿਹਾ ਥੋੜ੍ਹੀ ਜਿਹੀ ਮੈਂ ਇੱਕ ਪੰਦਰਾਂ ਦਿਨਾਂ ਬਾਅਦ ਹ- ਆਪਣੇ ਘਰੇ ਬੈਠ ਕੇ ਜ਼ਰੂਰ ਮੈਂ ਐਤਵਾਰ ਦੇ ਐਤਵਾਰ ਦਵਾਈ ਦੇ ਤੌਰ ਤੇ, ਉਹ ਵੀ ਇੱਕ, ਇੱਕ ਬੋਤਲ ਮੇਰੀ ਘੱਟੋ ਘੱਟ ਛੇ ਮਹੀਨੇ ਚੱਲਦੀ ਹੈ।
ਇੱਕ ਇੱਕ ਦਵਾਈ ਦੇ ਤੌਰ ਤੇ ਕਦੀ ਕਿਤੇ?
ਤੇ ਮੈਂ ਨਿਕਲਾਂ ਸਾਈਕਲ ਜਾ ਕੇ ਮੈਂ ਕਈ ਦਫਾ ਲੱਤਾਂ ਮੇਰੇ ਬਹੁਤ ਦੁਖੀ ਹੋ ਜਾਂਦੀਆਂ, ਮੈਂ ਬਹੁਤ ਥੱਕ ਜਾਂਦਾ।
ਚਲੋ।
ਮੈਂ ਆਪਣੇ ਘਰਦਿਆਂ ਨੂੰ ਕਹਿੰਦਾ ਮੈਂ ਅੱਜ ਬਹੁਤ ਥੱਕ ਗਿਆ ਵੀ ਸਾਈਕਲ ਚਲਾ ਕੇ ਬਹੁਤ ਥੱਕ ਗਿਆ।
ਅੱਛਾ, ਇੱਕ ਇੱਕ ਤੁਹਾਡਾ ਆਪਰੇਸ਼ਨ ਵੀ ਸੁਣਿਆ ਸੀ ਹੋਇਆ ਸੀਗਾ ਹੱਡੀ ਦਾ, ਹੱਡੀ ਦਾ ਹੋਇਆ ਤੁਹਾਡੇ?
ਹਾਂਜੀ, ਮੈਂ ਪਹਿਲੇ ਹੱਥ ਦਾ ਹੋਇਆ ਸੀ। ਆਹ ਦੇਖੋ ਜੀ, ਮੇਰੇ ਹੱਥ ਦੀ ਇੱਥੋਂ ਹੱਡੀ ਗਲ ਗਈ ਸੀ।
ਅੱਛਾ
ਇਹ ਹੱਡੀ ਡਾਕਟਰ ਸਾਹਿਬ ਨੇ ਕੱਢ ਕੇ ਇੱਥੋਂ ਲੱਤ ਦੀ ਹੱਡ, ਇੱਥੋਂ ਦੋ ਹੱਡੀਆਂ ਹੁੰਦੀਆਂ ਨੇ, ਇੱਕ ਹੱਡੀ ਸਪੇਅਰ ਹੁੰਦੀ ਹੈ, ਉਹ ਕੱਢ ਕੇ ਇੱਥੇ ਪਾਈ ਹੈ,
ਅੱਛਾ ਅੱਛਾ, ਮਤਲਬ ਹੱਥ ਦੀ ਹੱਡੀ ਠੀਕ ਕਰਨ ਲਈ ਤੁਹਾਡੀ ਲੱਤ ਦੀ ਹੱਡੀ ਚੋਂ ਇਹ ਕਿੰਨੇ
ਲੱਤ ਦੀ ਹੱਡੀ ਕੱਢੀ ਹੈ। ਇਹ ਦੋ ਹਜ਼ਾਰ ਦੋ ਹਜ਼ਾਰ ਬਾਈ 'ਚ ਹੋਈ ਹੈ, ਤੇਰਾਂ ਅਪ੍ਰੈਲ ਦੋ ਹਜ਼ਾਰ ਬਾਈ 'ਚ।
ਯਾਨੀ ਕਿ ਤਕਰੀਬਨ ਮੇਰੇ ਕੋਲ ਇੱਕ ਸਾਲ ਉੱਪਰ ਹੋ ਗਿਆ।
ਹਾਂਜੀ ਹਾਂਜੀ।
ਪਰ ਤੁਸੀਂ ਸਾਈਕਲ ਚਲਾਉਣੀ ਫਿਰ ਵੀ ਨਹੀਂ ਛੱਡੀ।
ਮੈਂ ਨਹੀਂ ਛੱਡੀ, ਬਿਲਕੁਲ ਨਹੀਂ ਛੱਡੀ ਸਾਈਕਲ। ਮੈਂ ਛੇ ਮਹੀਨੇ ਬਾਅਦ ਸਾਈਕਲ ਚੁੱਕ ਲਈ ਸੀ ਆਪਣੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਕਿ ਸਾਈਕਲ ਹੀ ਤੁਹਾਡਾ, ਤੁਹਾਨੂੰ ਲੱਗਦਾ ਵੀ ਸਾਰੀਆਂ ਬਿਮਾਰੀਆਂ ਨਾਲ।
ਮੇਰਾ ਜ਼ਰੀਆ ਹੈ, ਰੋਟੀ ਕਮਾਉਣ ਦਾ, ਰੋਟੀ ਕਮਾਉਣ ਦਾ ਜ਼ਰੀਆ ਮੇਰਾ ਸਾਈਕਲ ਹੀ ਹੈ ਬਸ।
ਮੈਂ ਰੋਜ਼ ਸਵੇਰੇ ਸਾਫ਼ ਕਰਕੇ ਸਾਈਕਲ ਚਲਾਉਂਦਾ, ਸ਼ਾਮ ਨੂੰ ਜਾ ਕੇ ਖੜੀ ਕਰਕੇ ਫਿਰ ਸਾਫ਼ ਕਰਦਾ।
ਮਤਲਬ ਤੰਦਰੁਸਤੀ ਦਾ ਰਾਜ ਸਾਈਕਲ ਹੈ। ਜਿੱਥੇ ਰੋਜ਼ਗਾਰ ਦਾ ਸਾਧਨ ਸਾਈਕਲ ਹੈ, ਉੱਥੇ ਤੰਦਰੁਸਤੀ ਦਾ ਰਾਜ ਵੀ ਸਾਈਕਲ ਹੀ ਹੈ।
ਸਾਈਕਲ ਸਾਈਕਲ ਹੈ।
ਅੱਛਾ।
ਮੈਨੂੰ ਵੀਹ ਸਾਲ ਹੋ ਗਏ ਚਲਾਉਂਦੇ ਨੂੰ, ਘੱਟੋ ਘੱਟ ਵੀਹ ਸਾਲ। ਕਿਉਂ ਮੈਂ ਡਾਕਟਰ ਸਾਹਿਬ ਕੋਲ ਲੱਗਣ ਮੈਨੂੰ ਵੀਹ ਸਾਲ ਹੋ ਗਏ। ਅਪ ਐਂਡ ਡਾਊਨ ਮੈਂ ਸਾਈਕਲ ਤੇ ਕਰਦਾ।
ਹੁਣ ਤੁਹਾਡੇ ਕੋਲ ਸਕੂਟਰ ਵਗੈਰਾ ਨਹੀਂ ਹੈਗਾ?
ਕੁਛ ਵੀ ਨਹੀਂ ਹੈਗਾ ਜੀ ਮੇਰੇ ਕੋਲ। ਮੈਂ ਚਲਾ ਵੀ ਨਹੀਂ ਸਕਦਾ, ਹੋਵੇ ਤਾਂ ਵੀ ਨਹੀਂ ਚਲਾ ਸਕਦਾ, ਮੇਰਾ ਹੱਥ ਨਹੀਂ ਕੰਮ ਕਰਦਾ। ਇਸ ਹੱਥ ਤੋਂ ਮੈਂ ਬ੍ਰੇਕ ਨਹੀਂ ਫੜ ਸਕਦਾ। ਐਕਸੀਲੇਟਰ ਤਾਂ ਹੱਥ ਦੇ ਦੂੰਗਾ, ਇੱਥੋਂ ਬ੍ਰੇਕ ਫੜਨਾ ਮੈਨੂੰ ਬੜਾ ਔਖਾ ਹੈ। ਇਹ ਮੇਰੇ ਹੱਥ ਨਹੀਂ ਕੰਮ ਕਰਦਾ ਹੈ। ਮੈਂ ਦੋ ਕਿਲੋ ਵਜਨ ਨਹੀਂ ਚੱਕ ਸਕਦਾ।
ਅਹ ਜਦੋਂ ਆਪਰੇਸ਼ਨ ਹੋਇਆ ਸੀਗਾ, ਉਦੋਂ ਡਾਕਟਰਾਂ ਨੇ ਮਨਾ ਨਹੀਂ ਕੀਤਾ? ਤੁਸੀਂ ਦੱਸਿਆ ਹੋਣਾ ਵੀ ਮੈਂ ਸਾਈਕਲ ਚਲਾਉਂਦਾ ਇੰਨੇ ਕਿਲੋਮੀਟਰ।
ਉਹਨਾਂ ਸਭ ਕੁਝ, ਲੇਕਿਨ ਇਸ ਤੋਂ ਕੋਈ ਚਾਰਾ ਨਹੀਂ ਸੀ, ਇਸ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਸੀ ਮੇਰਾ। ਆਪਰੇਸ਼ਨ ਤੋਂ ਬਗੈਰ ਕੋਈ ਚਾਰਾ ਸੀ। ਮੇਰੀ ਹੱਡੀ ਤਾਂ ਹੀ ਸਹੀ ਹੋ ਸਕਦੀ, ਹੱਥ ਮੇਰਾ ਕਿ ਮੈਂ ਹੁਣ ਦੋ ਕਿਲੋ ਵਜਨ ਨਹੀਂ ਚੱਕ ਸਕਦਾ। ਦੇਖੋ, ਦਾੜੀ ਮੈਂ ਖੋਲਤੀ, ਪੱਗ ਬੜੀ ਬੜੀ ਔਖੀ ਬੰਨੀ ਹੈ, ਛੇ ਮਹੀਨੇ ਹੋ ਗਏ ਮੈਨੂੰ ਪੱਗ ਬੰਨ੍ਹਦੇ ਨੂੰ।
ਨਹੀਂ ਉਹ ਅੱਛਾ, ਹੱਥ- ਹੱਥ ਕਰਕੇ, ਮਤਲਬ ਇਹ ਚੀਜ਼ ਦੀ।
ਅੱਛਾ, ਇਸ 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 ਨਾਲ ਮੈਂ ਇਹ ਬਟਨ ਨਹੀਂ ਬੰਦ ਕਰ ਸਕਦਾ। ਖੋਲਤਾ ਮੈਂ ਲਾਂਗਾ, ਲੇਕਿਨ ਇਹ ਬਟਨ ਬੰਦ ਨਹੀਂ ਕਰ ਸਕਦਾ ਮੈਂ।
ਪਰ ਚਲੋ, ਮਤਲਬ ਜਿਹੜੀਆਂ ਤੁਹਾਨੂੰ ਮਤਲਬ ਉਸ ਟਾਈਮ ਮੁਸ਼ਕਲਾਂ ਆਈਆਂ ਆਪਰੇਸ਼ਨ ਤੋਂ ਬਾਅਦ, ਮੈਂ ਸਾਈਕਲ ਦੀ ਗੱਲ ਤੇ ਦੁਬਾਰਾ ਆਵਾਂਗਾ ਵੀ ਸਾਈਕਲ ਵੀ ਤਾਂ ਡਾਕਟਰ ਨੂੰ ਦੱਸਿਆ ਹੋਣਾ ਵੀ ਮੈਂ ਤਾਂ ਆਪਣੇ ਅ, ਰੋਜ਼ਗਾਰ ਤੇ ਇੰਨੀ ਦੂਰ ਸਾਈਕਲ ਚਲਾ ਕੇ ਜਾਂਦਾ। ਉਹਨਾਂ ਨੇ ਤੁਹਾਨੂੰ ਮਨਾ ਨਹੀਂ ਕੀਤਾ ਵੀ?
ਉਹਨਾਂ ਨੇ ਕਿਹਾ ਸੀ, ਕਹਿੰਦਾ ਕੋਈ ਨਹੀਂ, ਤਿੰਨ ਮਹੀਨੇ ਸਾਈਕਲ ਚਲਾ ਸਕਦੇ ਹੋ। ਤਿੰਨ ਮਹੀਨੇ ਬ- ਬਿਲਕੁਲ ਸਾਈਕਲ ਨਹੀਂ ਚੁੱਕਣੀ, ਨੱਬੇ ਦਿਨ ਸਾਈਕਲ ਬਿਲਕੁਲ ਨਹੀਂ ਚੁੱਕਣੀ, ਨੱਬੇ ਦਿਨਾਂ ਬਾਅਦ ਸਾਈਕਲ ਚਲਾਓ।
ਪਰ ਤੁਸੀਂ ਨੱਬੇ ਦਿਨ ਸਾਈਕਲ ਨਹੀਂ ਚਲਾਈ?
ਨੱਬੇ ਦਿਨ ਬਿਲਕੁਲ ਨਹੀਂ ਚੁੱਕੀ ਸਾਈਕਲ, ਬਿਲਕੁਲ ਨਹੀਂ ਚੁੱਕੀ। ਨੱਬੇ ਕਿਉਂ, ਮੈਂ ਸੌ ਦਿਨ ਨਹੀਂ ਚੁੱਕੀ ਸਾਈਕਲ। ਜਦ ਮੈਂ ਦੇਖਿਆ ਬਿਲਕੁਲ ਫਿੱਟ ਹੋ ਗਿਆ, ਦੀਵਾਲੀ ਤੋਂ ਬਾਅਦ ਮੈਂ ਅਗਲੇ ਦਿਨ ਬਲਰਾਜ ਸੀ, ਉਸ ਦਿਨ ਮੈਂ ਸਾਈਕਲ ਚੁੱਕੀ ਆਪਣੀ।
ਪਰ ਉਸ ਤੋਂ ਬਾਅਦ ਵੀ ਕਦੀ ਮਨ ਚ ਨਹੀਂ ਆਇਆ ਵੀ ਹੁਣ ਇੰਨੇ ਦਿਨ ਹੋ ਗਏ ਸਾਈਕਲ ਛੱਡੀ ਨੂੰ, ਅ, ਵੀ ਆ ਬਸ?
ਕੋਈ ਕੋਈ ਇਸ ਦਾ ਕੋਈ ਵਹਿਮ ਨਹੀਂ ਆਇਆ। ਮੈਂ ਕਿਹਾ ਮੇਰੇ ਭਾਗ 'ਚ ਲਿਖੀ ਸਾਈਕਲ ਹੈ ਬਸ।
ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਅੱਜ ਕੱਲ੍ਹ ਜਾਂ ਬੜੇ ਅ,
ਸਾਈਕਲ ਚਲਾਓ ਸਾਈਕਲ, ਮੈਂ ਤਾਂ ਕਹਿੰਦਾ ਨਾ ਚਲਾਓ ਸਕੂਟਰ। ਮੈਂ ਤਾਂ ਹਰ ਇੱਕ ਨੂੰ ਕਹਿੰਦਾ, ਕਿਉਂ ਚਲਾਉਂਦੇ ਬੱਚਿਆਂ ਨੂੰ, ਕਿਉਂ ਸਕੂਟਰ ਲੈ ਕੇ ਦਿੰਦੇ ਹੋ, ਕਿਉਂ ਗੱਡੀਆਂ ਲੈ ਕੇ ਦਿੰਦੇ ਹੋ, ਸਾਈਕਲ ਜੋ ਲੈ ਕੇ ਚਲਾਉਣ।
ਮਤਲਬ ਸਾਈਕਲ ਚਲਾਉਣ ਨਾਲ ਬੰਦਾ
ਮੈਂ ਦਰਦ ਨਾ ਸਾਈਕਲ ਚਲਾਉਣਾ, ਤੁਸੀਂ ਚਲਾਓ।
ਸਾਈਕਲ ਚਲਾਉਣ ਨਾਲ ਬੰਦਾ ਤੰਦਰੁਸਤ ਰਹਿੰਦਾ।
ਬਿਲਕੁਲ।
ਅਗਰ ਇਹਦੇ ਨਾਲ ਅਹ, ਹੁਣ ਡਾਕਟਰ ਵੀ ਕਹਿੰਦੇ ਆ, ਜਿੰਮ ਵਾਲੇ ਵੀ ਕਹਿੰਦੇ ਵੀ ਹਾਂ, cycling ਕਰੋ ਜੀ।
ਸਾਈਕਲ ਚਲਾਓ, ਹਾਂ, ਬਿਲਕੁਲ ਸਹੀ ਗੱਲ ਹੈ।
ਹੁਣ ਚਾਹੇ ਤੁਸੀਂ ਆਪਾਂ ਇਹਨੂੰ ਅਹ, ਮਜਬੂਰੀ ਕਹਿ ਲਈਏ ਚਾਹੇ ਦੂਸ
ਕੋਈ ਮ- ਮੈਨੂੰ ਕੋਈ ਮਜਬੂਰੀ ਨਹੀਂ ਹੈਗੀ ਜੀ, ਮੈਂ ਤਾਂ ਬੜੇ ਖੁਸ਼ ਦਿਲ ਨਾਲ ਚਲਾਉਣਾ।
ਹਾਂ।
ਮੈਨੂੰ ਮੈਂ ਮੈਨੂੰ ਕੋਈ ਮਜਬੂਰੀ ਨਹੀਂ ਹੈਗੀ। ਮੈਂ ਘਰ ਜਾਣ ਤੋਂ ਬਾਅਦ ਵੀ ਘਰ ਡੱਬਾ ਰੱਖ, ਰੋਟੀ ਡੱਬਾ ਰੱਖ ਕੇ, ਆਪਣੇ ਕੱਪੜੇ ਲਾਹ ਕੇ ਕਰ ਦੋ ਕੋਈ ਕੰਮ, ਮੈਂ ਸਾਈਕਲ ਤੇ ਅੱਗੇ ਕਰਕੇ ਆਉਣਾ ਆਪਣੀ ਮਾਰਕੀਟ ਵਿੱਚ। ਮੈਂ ਜਾ ਸੱਤ ਵਜੇ ਤੋਂ ਬਾਅਦ ਵੀ ਆ ਕੇ ਜਾਣਾ। ਕੱਲ੍ਹ ਵੀ ਮੈਂ ਗਿਆ ਸੀ ਆਪਣੀ ਮਿਸਿਸ ਦੀ ਦਵਾਈ ਲੈਣ ਵਾਸਤੇ।
ਅਹ ਇੱਥੇ ਇੱਥੇ ਦਰਸ਼ਕਾਂ ਨੂੰ ਦੱਸ ਦਈਏ, ਇੱਕ ਪ੍ਰਾਈਵੇਟ ਇੱਥੇ ਨੌਕਰੀ ਕਰਦੇ ਆ, ਦਸ ਕੁ ਹਜ਼ਾਰ ਰੁਪਏ ਦੇ ਕਰੀਬ ਇਹ ਵੀ ਦੱਸ ਦਈਏ ਕਿ ਇਹਨਾਂ ਦੀ ਤਨਖਾਹ ਹੈਗੀ ਹੈ।
ਹਾਂਜੀ ਹਾਂਜੀ।
ਇੱਥੇ ਇੱਕ ਬੈਂਕਟ ਹਾਲ ਹੈ ਜਿਹਦੇ ਵਿੱਚ ਇੱਕ ਮੈਨੇਜਰ ਦੇ ਤੌਰ ਤੇ ਕੰਮ ਕਰਦੇ ਆ ਔਰ ਇੱਥੋਂ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੂਰ ਅਰਬਨ ਅਸਟੇਟ ਫੇਜ਼ ਟੂ ਦੇ ਵਿੱਚ ਇਹਨਾਂ ਦੀ ਅ, ਰਿਹਾਇਸ਼ ਹੈਗੀ ਹੈ, ਜਿੱਥੋਂ ਇਹ ਸੋਲਾਂ ਸਤਾਰਾਂ ਕਿਲੋਮੀਟਰ ਚਲਾ ਕੇ, ਸੋਲਾਂ ਸਤਾਰਾਂ ਕਿਲੋਮੀਟਰ ਜਾ ਕੇ ਤੇ ਉਸ ਤੋਂ ਇਲਾਵਾ ਫਿਰ ਇੱਥੇ ਆਉਂਦੇ ਆ, ਆਪਣਾ ਕੰਮ ਕਰਦੇ ਆ। ਜਿਵੇਂ ਇਹਨਾਂ ਦੀ ਡਿਊਟੀ ਹੁੰਦੀ ਹੈ ਤਾਂ ਸ਼ਾਮ ਨੂੰ ਇੱਥੋਂ ਜਾਂਦੇ ਆ।
ਪ੍ਰਾਈਵੇਟ ਨੌਕਰੀ ਦੇ ਵਿੱਚ ਛੁੱਟੀ ਵੀ ਐਤਵਾਰ ਦੀ ਹੁੰਦੀ ਹੋਣੀ?
ਹਾਂਜੀ ਹਾਂਜੀ।
ਐਤਵਾਰ ਕੀ ਕਰਦੇ ਹੋ ਫਿਰ?
ਐਤਵਾਰ ਸਾਈਕਲ ਚਲਾਉਣਾ ਜੀ, ਕੋਈ ਘਰ ਦਾ ਕੰਮ ਮੈਂ ਕਰਕੇ ਆਉਣਾ ਸਾਈਕਲ ਤੇ, ਆਪਣੀ ਮਾਰਕੀਟ ਜਾਣਾ, ਕੰਮ ਕਰਕੇ ਆਉਣਾ, ਮੈਂ ਬੈਠ ਨਹੀਂ ਸਕਦਾ ਗਾ।
ਗੁਰਬਖਸ਼ ਸਿੰਘ ਜੀ, ਪ੍ਰਾਈਵੇਟ ਨੌਕਰੀ ਕਰਦੇ ਹੋ, ਛੁੱਟੀ ਵੀ ਮਿਲਦੀ ਹੋਣੀ, ਐਤਵਾਰ ਦੀ ਛੁੱਟੀ ਵੀ ਹੁੰਦੀ ਹੋਣੀ, ਐਤਵਾਰ ਕਿਵੇਂ ਫਿਰ ਟਾਈਮ ਪਾਸ ਕਰਦੇ ਹੋ?
ਐਤਵਾਰ ਦੇਖੋ ਨਹਾ ਧੋ ਕੇ ਆਪਣਾ ਕੰਮ ਕਾਜ ਕਰਦੇ, ਸਬਜ਼ੀ ਭਾਜੀ ਹੋ, ਰਾਸ਼ਨ ਪਾਣੀ ਲੈਣਾ, ਉਹ ਲਿਆਉਣ ਤੋਂ ਬਾਅਦ ਫੁੱਲ ਬੂਟਾ ਦਾ ਕੰਮ ਕਰਦਾ ਜੀ। ਕਿਤੇ ਕੋਈ ਫੁੱਲ ਬੂਟਾ ਹੈਗਾ, ਕਸਰ ਵਸਰ ਹੈਗੀ ਹੈ, ਉੱਥੇ ਜਾ ਕੇ ਕਰ ਫੁੱਲ ਬੂਟਾ ਦਾ ਕੰਮ ਨਿਬੇੜ ਦੇਈਦਾ। ਕੋਈ ਪਾਰਕ ਵਿੱਚ, ਕੋਈ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਇਹ ਕੰਮ ਕਰ ਲਈਦਾ।
ਅੱਛਾ, ਮਤਲਬ ਐਤਵਾਰ ਤੁਸੀਂ ਅਹ, ਆਪਣੇ ਕੋਈ ਪੁਰਾਣੇ ਸਾਥੀਆਂ ਨੂੰ ਮਿਲਦੇ ਹੋ, ਗੁਰਦੁਆਰੇ ਵੀ ਜਾਂਦੇ ਹੋ, ਘਰ ਦੇ ਕੰਮ ਕਰਦੇ ਹੋ ਤੇ ਬੂਟੇ ਵੀ ਲਗਾਉਣ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਮਿਲਦੇ ਆ, ਪੁਰਾਣੇ ਸਾਥੀ ਵੀ ਮਿਲਦੇ ਆ, ਬੂਟੇ ਵੀ ਲਾਉਂਦੇ, ਸਭ ਕੁਝ ਕਰਦੇ ਆ। ਕੋਈ ਕਬਰ ਦਾ ਕੰਮ ਟੁੱਟਿਆ ਪੁੱਜਿਆ ਉਹ ਵੀ ਕਰ ਲਈਦਾ, ਘਰ ਦਾ ਕੰਮ, ਕੋਈ ਰਾਸ਼ਨ ਪਾਣੀ ਲੈਣਾ ਉਹ ਉਹ ਵੀ ਲੈ ਕੇ ਆਈਦਾ।
ਅਹ, ਮਤਲਬ ਅਹ, ਤੁਹਾਡੀ ਛੁੱਟੀ ਹੈ, ਸਾਈਕਲ ਦੀ ਉਸ ਦਿਨ ਵੀ ਛੁੱਟੀ ਨਹੀਂ ਹੈ?
ਸਾਈਕਲ ਦੀ ਕੋਈ ਛੁੱਟੀ ਨਹੀਂ ਹੈਗੀ ਜੀ, ਸਾਈਕਲ ਤਾਂ ਮੇਰੀ ਜਾਨ ਹੈ ਬਸ, ਉਸ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ।
ਅਹ, ਦੇਖੋ ਦੋਸਤੋ, ਲੋਕ ਜਿਮ 'ਚ ਜਾ ਰਹੇ ਹੈ, ਹਜ਼ਾਰਾਂ ਲੱਖਾਂ ਰੁਪਏ ਖਰਚ ਕਰਦੇ ਹੈ, ਪ੍ਰੋਟੀਨ ਖਾਂਦੇ ਆ, ਉੱਥੇ ਜਾ ਕੇ ਵਰਜਿਸ਼ ਕਰਦੇ ਆ, ਪਸੀਨਾ ਵਹਾਉਂਦੇ ਆ, ਪਰ ਸਿੰਪਲ ਰੋਟੀ ਖਾ ਕੇ ਔਰ ਸਾਈਕਲ ਚਲਾ ਕੇ ਇੱਕ ਸ਼ਖਸ ਇਸ ਉਮਰ ਦੇ ਵਿੱਚ ਵੀ ਸਿਹਤਮੰਦ ਹੈ। ਅ, ਇਸੀ ਕਰਕੇ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਦੱਸਣ ਦੀ ਵੀ ਕੋਸ਼ਿਸ਼ ਕਰ ਰਿਹਾ ਕਿ ਇੱਕ ਅਠੱਤਰ ਸਾਲਾ ਜਿਹੜਾ ਬਜ਼ੁਰਗ ਹੈਗਾ, ਨੌਕਰੀ ਵੀ ਕਰ ਰਿਹਾ, ਪਰ ਸਾਈਕਲ ਨੂੰ ਆਪਣੀ ਜਿੰਦਾ ਜਾਨ ਸਮਝਦਾ। ਮੈਂ ਜਿਵੇਂ ਕਿ ਆਪਣੇ ਦਰਸ਼ਕਾਂ ਨੂੰ ਦੱਸਿਆ ਕਿ ਲੋਕ ਲੱਖਾਂ ਰੁਪਈਏ ਲਾਉਂਦੇ ਆ, ਜਿਮ ਜਿਮ ਦੇ ਵਿੱਚ ਜਾਂਦੇ ਆ, ਕੀ ਕਹਿਣਾ ਚਾਹੋਗੇ ਇਹਨਾਂ ਲੋਕਾਂ ਨੂੰ?
ਮੈਂ ਤਾਂ ਕਹਿੰਦਾ ਸਾਈਕਲ ਚਲਾਓ ਚਲਾਓ ਜੀ, ਜਿੰਮ ਵੀ ਜਾਣ ਦੀ ਕੋਈ ਜ਼ਰੂਰਤ ਨਹੀਂ ਜੀ। ਹੁਣ ਬਾਈ ਨੰਬਰ ਦਾ ਪੁਲ ਕਿੰਨਾ ਉੱਚਾ ਹੈਗਾ, ਮੈਂ ਪੰਜ ਮਿੰਟ ਲਾਉਂਦਾ ਪਾਰ ਕਰਨ ਨੂੰ, ਪੰਜ ਮਿੰਟ ਆਉਣ ਨੂੰ, ਪੰਜ ਮਿੰਟ ਜਾਣ ਨੂੰ। ਲੋਕੀ ਮੈਨੂੰ ਦੇਖਦੇ ਹੈਗੇ ਕਿ ਇੱਕ ਬੁੱਢਾ ਬੰਦਾ ਜਾ ਰਿਹਾ ਹੈ। ਕਈਆਂ ਨੇ ਮੈਨੂੰ ਕੀਤਾ ਰੋਕ ਕੇ, ਸਰਦਾਰ ਜੀ ਹੈਲਪ ਕਰਾਂ? ਮੈਂ ਕਿਹਾ ਬਿਲਕੁਲ ਨਹੀਂ ਕਰਨੀ, ਅੱਜ ਤੂੰ ਕਰ ਦੇਗਾ, ਕੱਲ ਕੀ ਕਰਾਂਗਾ, ਕੱਲ ਮੈਂ ਸਾਈ- ਸਾਈਕਲ ਜਾਊਂਗਾ, ਬਿਲਕੁਲ ਹੈਲਪ ਨਹੀਂ ਕਰਨੀ, ਮੈਂ ਨਿਕਲ ਜਾਊਂਗਾ। ਜਿੰਨੇ ਵੀ ਪੁਲ ਆਉਂਦੇ ਬੜੇ ਆਰਾਮ ਨਾਲ ਮੈਂ ਜਾਂਦਾ ਦੇਖੋ।
ਅੱਛਾ, ਮਤਲਬ ਲੋਕ ਤੁਹਾਨੂੰ ਰਸਤੇ 'ਚ ਸਾਈਕਲ ਚਲਾਉਂਦਾ ਦੇਖਦੇ ਆ ਦੇਖਦੇ ਆ ਤੁਸੀਂ ਆਪਣਾ ਮਸਤੀ ਨਾਲ ਸਾਈਕਲ ਚਲਾਉਂਦੇ ਜੀ।
ਮੈਂ ਕਿਸੇ ਪਰਵਾਹ ਨਹੀਂ ਕਰਦਾ, ਬੜੇ ਆਰਾਮ ਨਾਲ ਜਾਂਦਾ ਮੈਂ, ਕੋਈ ਪਰਵਾਹ ਨਹੀਂ ਮੈਨੂੰ। ਬੜੇ ਸੁਖੀ ਹੋ ਕੇ ਮੇਰਾ ਇਹ ਸਵਾ ਘੰਟੇ ਦਾ ਰਸਤਾ ਜੀ ਆਪਣੇ ਅਰਬਨ ਸਟੇਟ ਤੱਕ, ਇੱਥੋਂ ਅਜੀਤ ਨਗਰ, ਅਜੀਤ ਨਗਰ ਤੋਂ ਹੋ ਕੇ ਆਪਣੇ ਅਰਬਨ ਸਟੇਟ ਤੱਕ ਸਵਾ ਘੰਟਾ ਪੂਰਾ ਰਸਤਾ ਹੈ। ਪਹਿਲੇ ਮੇਰਾ ਹੈਗਾ ਸੀ ਪੈਂ- ਨੱਬੇ ਮਿੰਟਾਂ ਦਾ, ਹੁਣ ਮੇਰੇ ਕੁਝ ਕਮਜ਼ੋਰੀ ਹੋਣ ਕਰਕੇ ਸਵਾ ਘੰਟਾ ਮੈਂ ਲਾਉਂਦਾ ਬਸ।
ਅ, ਅ, ਰਾਤ ਨੂੰ, ਸ਼ਾਮ ਨੂੰ ਜਾਂ ਰਾਤ ਨੂੰ ਕਿੰਨੇ ਵਜੇ ਉਰੋਂ ਜਾਂਦੇ ਹੋ ਤੁਸੀਂ?
ਰਾਤ ਨੂੰ ਮੈਂ ਸੱਤ ਵਜੇ ਘਰ ਪਹੁੰਚ ਜਾਂਦਾ, ਸਾਢੇ ਛੇ ਪੌਣੇ ਸੱਤ ਘਰ ਪਹੁੰਚ ਜਾਂਦਾ ਜੀ।
ਅ, ਜਿਵੇਂ ਕਿ ਹੁਣ ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਗਰਮੀ ਵਿੱਚ ਪਸੀਨਾ ਆਮ ਸਕੂਟਰਾਂ ਤੇ ਵੀ ਬੰਦਾ, ਕਾਰਾਂ 'ਚ ਵੀ ਤੰਗ ਪਿਆ ਹੋਇਆ, ਫਿਰ ਵੀ ਤੁਸੀਂ ਸਾਈਕਲ, ਗਰਮੀ ਨਹੀਂ ਲੱਗਦੀ ਉਹਦੇ 'ਚ?
ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਗਰਮੀ, ਚਾਹੇ ਗਰਮੀ ਹੈ ਚਾਹੇ ਕੁਛ ਹੈ। ਬਰਸ ਮੈਂ ਤਾਂ ਬਰਸਾਤ ਵਿੱਚ ਨਿਕਲ ਜਾਣਾ ਸਾਈਕਲ ਤੇ ਜੀ, ਮੈਂ ਤਾਂ ਕਦੀ ਪਰਵਾਹ ਨਹੀਂ ਕੀਤੀ। ਪੂਰਾ ਗਿੱਲਾ ਹੋ ਕੇ ਘਰ ਜਾਣਾ, ਉੱਪਰ ਤੋਂ ਲੈ ਕੇ ਨੀਚੇ ਤੱਕ ਪੂਰਾ ਗਿੱਲਾ ਹੋ ਜਾਣਾ। ਮੈਂ ਕਦੀ ਪਰਵਾਹ ਨਹੀਂ ਕੀਤੀ। ਮੈਂ ਚਾਹੇ ਘਰ ਦੇ ਗੁੱਸੇ ਵੀ ਹੋਣ, ਮੈਂ ਕਿਹਾ ਕੀ ਗੱਲ ਕਿ ਬਰਸਾਤ ਵਿੱਚ ਘਰ ਆਇਆ, ਹੋਰ ਨਹਾ ਧੋ ਕੇ ਆ ਗਏ, ਫਿਰ ਕੀ ਹੈਗਾ, ਦਿਓ ਕੱਪੜੇ ਕੱਪੜੇ ਪਾਣਾ ਬਸ। ਨਾਲੇ ਮੈਂ ਠੀਕ ਵੀ ਨਹੀਂ ਹੈਗਾ, ਫਿਰ ਵੀ ਮੈਂ ਕਦੀ ਪਰਵਾਹ ਨਹੀਂ ਕੀਤੀ।
ਜਿਵੇਂ ਤੁਸੀਂ ਸਿਹਤ ਦੀ ਜਿਵੇਂ ਗੱਲ ਕੀਤੀ, ਹੁਣ ਰਾਤ ਨੂੰ ਸਾਈਕਲ ਲੈ ਕੇ ਜਾਂਦੇ ਹੋ, ਇਹ ਕਾਫੀ ਮਤਲਬ ਭੀੜ ਭਾੜ ਵਾਲਾ ਇਲਾਕਾ ਹੈ, ਬਾਈ ਨੰਬਰ ਵਾਲਾ ਪਾਸਾ, ਜਾਂ ਤੁਸੀਂ ਮੇਨ ਰੋਡ ਜਿਵੇਂ ਅਰਬਨ ਸਟੇਟ ਵੱਲ ਜਾਂਦੇ ਹੋ, ਲਾਈਟਾਂ ਵੀ ਆਉਂਦੀਆਂ ਹੋਣਗੀਆਂ, ਕੋਈ ਅੱਖਾਂ 'ਤੇ ਅਸਰ ਨਹੀਂ ਪੈਂਦਾ ਇਸ ਚੀਜ਼ ਦਾ? ਕੋਈ ਤੁਹਾਨੂੰ ਕਦੀ ਕਿਸੇ ਚੀਜ਼ ਦੀ ਤਕਲੀਫ ਹੋਈ ਹੋਵੇ?
ਨਾ ਵੀਰ ਜੀ, ਇਸ ਤਰ੍ਹਾਂ ਦਾ ਕੋਈ ਅੱਖਰ ਨਹੀਂ ਅ- ਅਸਰ ਪੈਂਦਾ ਗਾ। ਇਹ ਤਾਂ ਮੈਂ ਹੁਣ ਸੱਤ ਵਜੇ ਤੋਂ ਪਹਿਲੇ ਨਿਕਲ ਜਾਣਾ, ਜਦ ਮੇਰਾ ਫੰਕਸ਼ਨ ਰਾਤ ਨੂੰ ਇੱਕ ਵਜੇ ਮੁੱਕਦਾ ਹੈ, ਮੈਂ ਤਾਂ ਦੋ ਵਜੇ ਰਾਤ ਨੂੰ ਘਰ ਜਾਂਦਾ ਸੀ। ਮੇਰੇ ਘਰ ਦੇ ਮੈਨੂੰ ਗੁੱਸੇ ਸੀ, ਆਉਣ ਦੀ ਕੋਈ ਜ਼ਰੂਰਤ ਨਹੀਂ, ਰਾਤ ਨੂੰ ਉੱਥੇ ਸੋ ਜਾ ਕਰ। ਮੈਂ ਕਿਹਾ ਨਹੀਂ, ਮੈਂ ਰਾਤ ਨੂੰ ਘਰ ਹੀ ਆਉਣਾ ਹੈ ਬਸ।
ਅੱਛਾ, ਯਾਨੀ ਕਿ ਬੀਪੀ ਸ਼ੂਗਰ ਦੇ ਨਾਲ ਨਾਲ ਅੱਖਾਂ ਵੀ ਅਜੇ ਤੱਕ ਪੂਰੀਆਂ?
ਹਾਂ, ਸਭ ਕੁਝ। ਮੈਂ ਕਹਿੰਦਾ ਹਰ ਚੀਜ਼ ਦੀ ਮੈਨੂੰ ਤੰਦਰੁਸਤੀ ਹੈਗੀ ਹੈ, ਕਿਸੇ ਰੱਬ ਨੇ ਮੈਨੂੰ ਸਭ ਕੁਝ ਫਿੱਟ ਰੱਖਿਆ ਹੈ। ਬਸ ਇੱਕ ਮੈਨੂੰ ਮੁੰਡੇ ਦੀ ਔਲਾਦ ਦਿੱਤੀ ਬਸ।
ਚਲੋ ਕੋਈ ਗੱਲ ਨਹੀਂ, ਅਹ ਕੁੜੀਆਂ ਵੀ ਮੁੰਡਿਆਂ ਵਰਗੀਆਂ ਹੀ ਹੁੰਦੀਆਂ। ਅਹ ਇਸ ਚੀਜ਼ ਦਾ ਗੁ- ਗੁ- ਅਹ ਮਤਲਬ ਗੁੱਸਾ ਜਾਂ ਗਮ ਨਹੀਂ ਕਰਨਾ ਚਾਹੀਦਾ, ਗਿਲਾ ਵੀ ਨਹੀਂ ਕਰਨਾ ਚਾਹੀਦਾ ਪਰਮਾਤਮਾ ਕੋਲ। ਕਈਆਂ ਦੇ ਤਾਂ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਵੀ ਤਾਂ ਹੈਗੇ ਆ ਜੀ। ਤੁਹਾਡੇ ਕੋਲ ਰੱਬ ਨੇ ਬੇਟੇ ਦਿੱਤੀਆਂ, ਤੁਹਾਨੂੰ ਜਵਾਈ ਦਿੱਤੇ ਆ, ਉਹ ਵੀ ਬੇਟਿਆਂ ਵਰਗੇ ਹੀ ਹੁੰਦੇ ਆ। ਹੋ ਕੀ ਸੁਨੇਹਾ ਦੇਣਾ ਚਾਹੋਗੇ?
ਦੁੱਖ ਤਾਂ ਹੁੰਦਾ ਹੀ ਇਸ ਗੱਲ ਦਾ, ਕਰੀਏ ਵੀ ਕੀ, ਲੇਕਿਨ ਉਹਨਾਂ ਨੂੰ ਬੇਟਾ ਮੰਨਦੇ ਆ। ਆਪਾਂ ਕਰ ਵੀ ਕੁਛ ਨਹੀਂ ਸਕਦੇ, ਆਪਣੇ ਹੱਥ ਕੁਛ ਨਹੀਂ ਹੈਗਾ। ਜੋ ਦੇਣਾ ਦਾਤ ਦਾਤਾ ਹੀ ਦੇਣਾ ਹੈ। ਬਸ ਆਪਣੇ ਹੱਥ ਤਾਂ ਕੁਛ ਨਹੀਂ ਹੈਗਾ, ਲੇਕਿਨ ਦੁੱਖ ਹੁੰਦਾ ਕਈ ਦਫਾ ਜਦ ਘਰ ਪਹੁੰਚਦੇ ਆ, ਘਰ ਬਿਲਕੁਲ ਚੁੱਪ ਸਾਫ ਹੋਤੀ ਹੈ ਬਸ, ਹੋਰ ਕੋਈ ਗੱਲ ਨਹੀਂ।
ਅ, ਇਹ ਤੁਹਾਡਾ ਚਲੋ ਅ, ਇਸ ਚੀਜ਼ ਦਾ ਅ, ਕੋਈ ਹੱਲ ਤਾਂ ਨਹੀਂ ਹੈਗਾ, ਇਹ ਪਰਮਾਤਮਾ ਦੀ ਸਭ ਦੇਣਾ ਹੈ।
ਹਾਂਜੀ ਹਾਂ,
ਪਰ ਤੁਹਾਡਾ ਪੁੱਤਰ ਤਾਂ ਤੁਹਾਡਾ ਸਾਈਕਲ ਵੀ ਹੈ ਨਾ, ਤੁਹਾਡਾ ਸਾਥ ਤਾਂ ਦਿੰਦਾ ਨਾ ਉਹ ਹਰ?
ਬਿਲਕੁਲ ਬਿਲਕੁਲ ਸਾਥ ਦਿੰਦਾ ਸਾਈਕਲ ਮੇਰਾ। ਮੈਂ ਤਾਂ ਕਹਿੰਦਾ ਮੇਰਾ ਬੀ ਐਮ ਡਬਲਯੂ ਹੈ। ਹਰ ਇੱਕ ਨੂੰ ਮੈਂ ਹੀ ਕਹਿੰਦਾ ਕਿ ਭਾਈ ਮੇਰਾ ਬੀ ਐਮ ਡਬਲਯੂ ਅੰਦਰ ਖੜਾ ਹੈ।
ਜੀ।
ਬਸ ਮੈਂ ਸੁਬਹ ਸਾਫ ਸਾਫ ਕਰਕੇ ਨਿਕਲਦਾ ਬਾਹਰ, ਬਿਲਕੁਲ ਨੁਕਸ ਨਹੀਂ ਹੋਣ ਦਿੰਦਾ। ਦੋ ਪੈਸਾ ਖਰਾਬ ਹੈ, ਪੰਜ ਰੁਪਏ ਲਾ ਕੇ ਰਾਜੀ ਆ, ਬਸ ਇਹ ਰਸਤੇ 'ਚ ਮੈਨੂੰ ਧੋਖਾ ਨਾ ਦੇਵੇ। ਔਰ ਕਦੀ ਅੱਜ ਤੱਕ ਮੈਨੂੰ ਧੋਖਾ ਨਹੀਂ ਦਿੱਤਾ ਸਾਈਕਲ ਨੇ, ਮੈਂ ਇੰਨਾ ਸ਼ੁਕਰਗੁਜ਼ਾਰ।
ਤੋ ਸਾਈਕਲ ਨੇ ਧੋਖਾ ਤੁਹਾਨੂੰ ਨਹੀਂ ਦਿੱਤਾ, ਚੰਗੀ ਗੱਲ ਹੈ। ਤੁਹਾਨੂੰ ਸਰੀਰ ਨੇ ਵੀ ਕਦੀ ਧੋਖਾ ਨਹੀਂ ਦਿੱਤਾ, ਤੁਸੀਂ ਸਰੀਰਕ ਤੰਦਰੁਸਤ ਹੋ ਇਸੀ ਸਾਈਕਲ ਦੀ ਵਜ੍ਹਾ ਨਾਲ। ਇਸ ਚੀਜ਼ ਨੂੰ ਵੀ ਤਾਂ ਮੰਨਦੇ ਹੋਵੋਗੇ?
ਹਾਂ ਜੀ, ਪੂਰਾ ਮੰਨਦਾ ਜੀ। ਸਾਈਕਲ ਕਰਕੇ ਮੈਂ ਬਿਲਕੁਲ ਠੀਕ ਹਾਂ, ਮੈਂ ਆਪਣਾ ਮੰਨਦਾ, ਮੈਂ ਪੂਰਾ ਫਿੱਟ ਹਾਂ। ਕੋਈ ਮੈਨੂੰ ਹੁਣ ਜਿਹੜਾ ਮੇਰੇ ਨਾਲ ਪੜ੍ਹਦਾ ਰਿਹਾ ਬੀਏ ਤੱਕ, ਜਿਹਨੇ ਮੇਰੇ ਨਾਲ ਕੀਤੀ ਹੈ, ਹੁਣ ਹੀ ਮੈਨੂੰ ਦੇਖ ਕੇ ਕਹਿ ਦੂਗਾ, ਗੁਰਬਖਸ਼ ਤੂੰ ਵਹੀ ਹੈਗਾ ਜਿਹੜਾ ਪਹਿਲੇ ਸੀ, ਤੂੰ ਬਿਲਕੁਲ ਵਹੀ ਹੈ। ਨਾ ਮੈਂ ਮੋਟਾ ਹੈ, ਨਾ ਮੈਂ ਪਤਲਾ ਹੋਇਆ, ਮੇਰਾ ਉਹੀ ਹਾਲ ਹੈ। ਵਜਨ ਮੇਰਾ ਉਨਾ ਹੀ ਹੈ, ਪੰਤਾਲੀ ਸੰਤਾਲੀ ਕਿਲੋ ਵਜਨ, ਨਾ ਮੈਂ ਵਧਿਆ ਨਾ ਮੈਂ ਘਟਿਆ। ਮੇਰੀ ਬਿਲਕੁਲ ਬੋਡੀ ਸਟਰਕਚਰ ਬਿਲਕੁਲ ਵਹੀ ਹੈ ਪੜ੍ਹਦੇ ਟਾਈਮ ਦਾ।
ਇਸ ਨੂੰ ਸਾਈਕਲ ਚਲਾਉਣ ਨੂੰ ਇਸ ਕਾਰਨ
ਇਹ ਸਾਈਕਲ ਦੀ ਦੇਣ ਹੈ ਜੀ, ਇਹ ਸਾਈਕਲ ਦੇਣ ਹੈ।
ਅਸੀਂ ਜਿਵੇਂ ਆਪਣੇ ਦਰਸ਼ਕਾਂ ਨੂੰ ਦੱਸਿਆ ਅ, ਕਿ ਅਮੀਰ ਅੱਜ ਦੀ ਡੇਟ 'ਚ ਉਹੀ ਹੈ ਜਿਹੜਾ ਸਿਹਤ ਪੱਖੋਂ ਬੜਾ ਤੰਦਰੁਸਤ ਹੈ।
ਅਮੀਰ ਹੈ, ਹਾਂ ਸਹੀ ਗੱਲ ਹੈ, ਬਿਲਕੁਲ ਅਮੀਰ ਉਹੀ ਹੈ ਜਿਹਦੀ ਸਿਹਤ ਠੀਕ ਹੈ। ਗੱਡੀਆਂ ਲੋਕੀ ਚਲਾਉਂਦੇ ਨੇ, ਸਕੂਟਰ ਲੋਕੀ ਚਲਾਉਂਦੇ ਨੇ। ਮੈਂ ਦੇਖਿਆ ਨਿੱਕੇ ਨਿੱਕੇ ਮੁੰਡੇ ਚਲਾ, ਮੈਂ ਕਈ ਵਾਰ ਮੁੰਡਿਆਂ ਨੂੰ ਵੀ ਕਿਹਾ, ਮੈਂ ਛੱਡ ਦਿਓ ਸਾਈਕਲ ਚਲਾਓ, ਨਹੀਂ ਹਟ ਸਕਦੇ ਹੋ। ਉਹਨਾਂ ਦੀ ਕਹਿੰਦੇ ਨਹੀਂ ਨਹੀਂ ਸਾਈਕਲ ਕਿਉਂ ਨਹੀਂ ਹੈ। ਉਹ ਮੈਂ ਕਿਹਾ ਸਾਈਕਲ ਦਾ ਸੁੱਖ ਹੀ ਨਹੀਂ ਹੈਗਾ ਕਿਸੇ ਪਾਸੇ, ਬੰਦਾ ਬਿਲਕੁਲ ਤੰਦਰੁਸਤ ਰਹਿੰਦਾ। ਮੈਂ ਦੇਖੋ ਜੀ, ਕੋਵਿਡ 'ਚ ਮੇਰੇ ਮਾਲਕ ਡਾਕਟਰ ਸਾਹਿਬ ਮੈਨੂੰ ਸਪੈਸ਼ਲੀ ਫੋਨ ਕਰਦੇ ਸੀ ਕਿ ਗੁਰਬਖਸ਼ ਜੀ ਸਾਈਕਲ ਨਾ ਛੱਡਣਾ, ਚਾਹੇ ਆਪਣੇ ਪਾਰਕ ਵਿੱਚ ਚਲਾ ਲਓ, ਲੇਕਿਨ ਸਾਈਕਲ ਚਲਾਉਣਾ। ਇੱਕ ਸਾਲ ਪੂਰਾ ਕੋਵਿਡ ਰਿਹਾ, ਮੈਂ ਸਾਈਕਲ ਆਪਣੀ ਪਾਰਕ ਵਿੱਚ ਚਲਾਉਂਦਾ ਰਿਹਾ। ਹੋਰ ਦੱਸੋ, ਮੈਂ ਸਾਈਕਲ ਨਹੀਂ ਛੱਡੀ। ਹੱਥ ਮੇਰਾ ਖਰਾਬ ਹੈ, ਸਾਈਕਲ ਨਹੀਂ ਛੱਡੀ। ਇੱਕ ਹੱਥ ਨਾਲ ਮੈਂ ਹੁਣ ਮੈਂ ਇੱਕ ਹੱਥ ਨਾਲ ਸਾਈਕਲ ਚਲਾਉਣਾ।
ਹਾਂਜੀ।
ਹਾਂ, ਤੁਸੀਂ ਇੱਕ ਪੱਟੀ ਜੀ ਜਿਹੜਾ ਤੁਹਾਡਾ ਆਪਰੇਸ਼ਨ ਹੋਇਆ।
ਆਹ ਦੇਖੋ, ਆਹ ਆਹ ਮੇਰੀ ਹੈਗੀ ਹੈ, ਮੈਂ ਇਹਨੂੰ ਬੰਨ ਕੇ ਇੱਕ ਹੱਥ ਨਾਲ ਐ ਕਰ ਲੈਣਾ, ਇੱਕ ਹੱਥ ਨਾਲ ਮੈਂ ਸਾਈਕਲ ਚਲਾਉਣਾ। ਬ੍ਰੇਕ ਮੇਰੀ ਆ ਗਈ ਹੈ, ਇਸ ਨਾਲ ਬ੍ਰੇਕ ਮਾਰਦਾ, ਇਸ ਨਾਲ ਮੈਂ ਸਾਈਕਲ ਚਲਾਉਣਾ। ਸਾਈਕਲ ਨਹੀਂ ਮੈਂ ਛੱਡੀ, ਨਾ ਮੈਂ ਛੱਡਾਂ ਮਰਦੇ ਦਮ ਤੱਕ। ਇਹ ਮੇਰੀ ਖੁਆਇਸ਼ ਹੈ।
ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਅਠੱਤਰ ਸਾਲਾ ਬਜ਼ੁਰਗ ਦੀ ਇਸ ਸਟੋਰੀ ਨਾਲ ਰੂਬਰੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਗੁਰਬਖਸ਼ ਸਿੰਘ ਜੀ ਨਾਲ ਤੁਹਾਨੂੰ ਅਸੀਂ ਮਿਲਾਇਆ, ਅ, ਜਿਹੜੇ ਕਿ ਪੰਜਾਹ ਕਿਲੋਮੀਟਰ ਡੇਲੀ ਸਾਈਕਲ ਚਲਾ ਰਹੇ ਆ ਔਰ ਆਪਣੀ ਜਿਹੜੀ ਤੰਦਰੁਸਤੀ ਦਾ ਰਾਜ ਵੀ ਸਾਈਕਲ ਨੂੰ ਹੀ ਮੰਨਦੇ ਆ, ਕਿਉਂਕਿ ਇਹ ਜਿਹੜੀ ਸਾਈਕਲ ਚਲਾ ਕੇ ਆਪਣੇ ਕੰਮ ਤੇ ਆਉਂਦੇ ਆ। ਔਰ ਸਭ ਤੋਂ ਵੱਡਾ ਇਹਨਾਂ ਨੇ ਦੱਸਿਆ ਕਿ ਇਹ ਸ਼ੁੱਧ ਖਾਣਾ ਖਾਂਦੇ ਆ, ਬੜਾ ਲਿਮਟਿਡ ਜਾਂ ਇੱਕ ਸੰਤੁਲਿਤ ਭੋਜਨ ਖਾਂਦੇ ਆ, ਉਸ ਦੇ ਨਾਲ cycling ਕਰਦੇ ਆ। ਤਾਂ ਕਿਤੇ ਨਾ ਕਿਤੇ ਅ, ਜਿਹੜੇ ਲੋਕਾਂ ਨੂੰ ਇਹ ਸੰਦੇਸ਼ ਦਿੰਦੇ ਨਜ਼ਰ ਆ ਰਹੇ ਆ ਕਿ ਜਿਹੜੇ ਜਿਮ ਦੇ ਵਿੱਚ ਜਾ ਕੇ ਇੰਨੇ ਇੰਨੇ ਪੈਸੇ ਖਰਚ ਕਰਦੇ ਆ, ਜੇ ਉਹ ਕਿਤੇ ਆਪਣਾ ਖਾਣਾ ਸੰਤੁਲਿਤ ਕਰ ਲੈਣ ਔਰ cycling, ਰੋਜ਼ਾਨਾ ਸਾਈਕਲ ਚਲਾਉਣ, ਤਾਂ ਉਹ ਤੰਦਰੁਸਤ ਰਹਿ ਸਕਦੇ ਆ। ਕੈਮਰਾਮੈਨ ਸੰਦੀਪ ਦੇ ਨਾਲ news n punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।